ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾ ਵਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੂਝਈ ਜੇ ਤਿਸ ਗੁਣ ਕੋਇ ਕਰੇ। ਤੇਹਾ ਕੋਇ ਨ ਸੂਝਈ ਜੇ ਤਿਸ ਗੁਣ ਕੋਈ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome Ek Gursikh -Gurnoor Singh channel ਤੇ ਆਪ ਸਭ ਦਾ। ਅੱਜ ਆਪਾਂ ਵਿਚਾਰ ਕਰਨ ਲਈ ਪਹੁੰਚੇ ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਅਸੀਸ ਸਦਕਾ ਸੱਤਵੀਂ ਪੌੜੀ ਤੇ ਜਪੁਜੀ ਸਾਹਿਬ ਦੀ ਜੋ ਵਿਆਖਿਆ ਸ਼ੁਰੂ ਕੀਤੀ ਸੀ ਚੰਦ ਦਿਨਾਂ ਪਹਿਲਾਂ, ਅੱਜ ਸੱਤਵੇਂ ਭਾਗ ਤੇ ਪਹੁੰਚੇ ਹਾਂ, ਸੱਤਵੀਂ ਪੌੜੀ ਤੇ। ਅੱਜ ਆਪਾਂ ਜਿਹੜੀ ਉਸ ਦੀ ਵਿਚਾਰਧਾਰਾ ਸਾਂਝੀ ਕਰਾਂਗੇ। ਤੇ ਆਓ ਬਿਨਾਂ ਦੇਰੀ ਕੀਤਿਆਂ ਜੋ ਆਪ ਜੀ ਨੇ ਮੂਲ ਪਾਠ ਸਰਵਣ ਕੀਤਾ ਹੈ, ਵਿਚਾਰ ਉਸ ਦੀ ਜਿਹੜੀ ਆਪਾਂ ਹੁਣ ਸਾਂਝੀ ਕਰੀਏ। ਜੇ ਯੁਗ ਜੇ ਜੁਗ ਚਾਰੇ, ਜੇ ਜੁਗ ਚਾਰੇ ਅਰਥਾਤ ਚਾਹੇ ਜੁਗ ਚੌਰੇ ਚੌਹਾਂ ਯੁੱਗਾਂ, ਚਾਰੇ ਅਰਥਾਤ ਚਾਰ ਯੁੱਗ, ਕਲਯੁੱਗ ਚੱਲਦਾ ਪਿਆ, ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ। ਕਹਿੰਦੇ ਜੇ ਚਾਰ ਯੁੱਗਾਂ, ਜੇ ਯੁੱਗ ਚਾਰੇ ਆਰਜਾ, ਆਰਜਾ ਅਰਥਾਤ ਉਮਰ, ਹੋਰ ਦਸੂਣੀ ਹੋਏ। ਜੇ ਚਾਰ ਯੁੱਗਾਂ ਜਿੰਨੀ ਉਮਰ ਹੋ ਜਾਵੇ ਤੇ ਉਹ ਤੋਂ ਵੀ ਦਸ ਗੁਣਾ ਜ਼ਿਆਦਾ ਹੋ ਜਾਵੇ, ਮਲਟੀਪਲਾਈ ਬਾਈ ਟੈਨ ਜਿਹਨੂੰ ਆਪਾਂ ਕਹਿੰਦੇ ਹਾਂ, ਹੋਰ ਦਸੂਣੀ ਹੋਏ, ਦਸ ਗੁਣਾ ਤੋਂ ਹੋਰ ਵੱਧ ਜਾਵੇ। ਨਵਾਂ ਖੰਡਾ ਵਿੱਚ ਜਾਣੀਐ, ਨਵਾਂ ਖੰਡਾ ਭਾਵ ਕਿ ਸਾਰੀ ਸ੍ਰਿਸ਼ਟੀ ਵੀ ਜਾਣ ਜਾਣ ਸਾਨੂੰ ਲੋਕ ਪਛਾਣਨ ਲੱਗ ਪੈਣ, ਇੰਨੀ ਉਮਰ ਤਾਂ ਪਛਾਣਨ ਲੱਗ ਪੈਣਗੇ। ਕਹਿੰਦੇ ਫਿਰ ਨਵਾਂ ਖੰਡਾ ਵਿੱਚ ਜਾਣੀਏ, ਭਾਵ ਕਿ ਸਾਰੀ ਸ੍ਰਿਸ਼ਟੀ ਵਿੱਚ ਸਾਨੂੰ ਜਾਣਨ ਲੱਗ ਪੈਣ। ਨਾਲ ਚੱਲੈ ਸਭ ਕੋਏ, ਸਾਰੇ ਜਿਹੜੇ ਪਿੱਛੇ ਤੁਰਨ ਲੱਗ ਪੈਣ।
ਉਸ ਬੰਦੇ ਦੇ। ਚੰਗਾ ਨਾਉ ਰਖਾਏ ਕੈ, ਚੰਗਾ ਨਾਂ ਵੀ ਖੱਟ ਲਿਆ। ਜਸ ਕੀਰਤ ਜਗ ਲੇ, ਜਸ ਦਾ ਅਰਥ ਵੀ ਸ਼ੋਭਾ ਹੁੰਦਾ ਤੇ ਕੀਰਤ ਦਾ ਵੀ ਅਰਥ ਸ਼ੋਭਾ। ਉਹਨੇ ਨਾਮ ਚੰਗਾ ਖੱਟ ਲਿਆ ਹੈ ਨਾ, ਸ਼ੋਭਾ ਪਾ ਲਈ, ਪ੍ਰਾਪਤ ਕਰ ਲਈ ਸੰਸਾਰ ਵਿੱਚ। ਜੇ ਤਿਸ ਨਦਰ ਨ ਆਵਈ, ਜੇ ਤਾਂ ਵਾਤ ਨਾ ਪੁੱਛੈ ਕੇ। ਜੇ ਤਿਸ, ਤਿਸ ਅਰਥਾਤ ਪਰਮਾਤਮਾ, ਜਿਹਦੀ ਨਜ਼ਰ ਨਹੀਂ ਹੈ, ਕਿਰਪਾ ਨਹੀਂ ਹੈ, ਨਜ਼ਰ ਅਰਥਾਤ ਭਾਵ ਕਿ ਕਿਰਪਾ, ਮਿਹਰ। ਜੇ ਤਿਸ ਨਜ਼ਰ ਨਾ ਆਵਈ, ਜਿਹਦੀ ਨਜ਼ਰ ਨਹੀਂ ਹੈ ਪਰਮਾਤਮਾ ਦੀ, ਜਿਹਦੀ ਕਿਰਪਾ ਨਹੀਂ ਹੈ, ਮਿਹਰ ਨਹੀਂ ਹੈ ਪਰਮਾਤਮਾ ਦੀ, ਤਾਂ ਵਾਤ, ਵਾਤ ਹੁੰਦਾ ਖਬਰ, ਸੁਰਤ, ਨਾ ਪੁੱਛੈ ਕਿ ਕੋਈ ਫਿਰ ਇੰਨਾ ਨਾਮ ਖੱਟ ਕੇ ਵੀ ਕੋਈ ਜਿਹੜਾ ਉਹਦਾ ਕੋਈ ਖਬਰ ਸੁਰਤ ਨਹੀਂ ਪੁੱਛਦਾ ਉਹਦੀ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਵਾਤ ਨ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਕੀਟਾ ਅਰਥਾਤ ਕੀ ਕੀੜਾ, ਕੀੜਾ, ਕੀਟਾ ਅੰਦਰ ਕੀਟ ਕਰ, ਹਜ਼ਾਰਾਂ ਜਿਹੜੀਆਂ ਕੀੜਾ, ਕੀੜੀਆਂ ਅੰਦਰ ਇੱਕ ਕੀ ਮਾਮੂਲੀ ਕੀੜੀ ਕਰ ਕਰਕੇ ਦੋਸੀ ਦੋਸ ਧਰੇ। ਕਹਿੰਦੇ ਇੱਕ ਕੀੜੀਆਂ ਅੰਦਰ ਇੱਕ ਮਾਮੂਲੀ ਜਿਹੀ ਕੀੜੀ ਕਰੇ ਦੋਸੀ ਦੋਸ ਧਰੇ। ਜਿਹੜਾ ਦੋਸ ਦੋਸੀ, ਜਿਵੇਂ ਆਪਾਂ ਪੜ੍ਹਦੇ ਹਾਂ ਆਸ ਆਸਾ ਰਾਗ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਖਸਮੈ ਨਦਰੀ ਕੀੜਾ ਆਵੇ, ਵੀ ਜਿਹੜਾ ਹੈ ਉਹ ਮਾਮੂਲੀ ਕੀੜੀ ਬਣਾ ਕੇ ਉਹਨੂੰ ਦੋਸ਼ੀ ਥਾਪ ਦਿੰਦੇ, ਅਰਥਾਤ ਵੀ ਉਸ ਨੂੰ ਨਾਮ ਦਾ ਭੁੱਲਣ ਦਾ ਦੋਸ਼ ਲਾ ਦਿੰਦੇ ਆ ਪਰਮਾਤਮਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਨਾਨਕ, ਹੇ ਨਾਨਕ, ਨਿਰਗੁਣ ਗੁਣ ਕਰੇ, ਉਹ ਪਰਮਾਤਮਾ ਜਿਹੜਾ ਨਿਰਗੁਣ ਨੇ, ਗੁਣਹੀਨ ਨੇ, ਉਹਨਾਂ 'ਚ ਗੁਣ ਪੈਦਾ ਕਰਦਾ ਹੈ। ਗੁਣਵੰਤਿਆਂ, ਗੁਣਵੰਤਿਆਂ ਜਿਨ੍ਹਾਂ ਗੁਣੀ ਮਨੁੱਖ ਗੁਣ ਦੇ, ਉਹਨਾਂ ਨੂੰ ਵੀ, ਉਹਨਾਂ ਵਿੱਚ ਵੀ ਗੁਣ ਪੈਦਾ ਕਰਦਾ ਹੈ। ਤੇਹਾ ਜਿਹੜਾ ਇਹੋ ਜਿਹਾ, ਤੇਹਾ ਕੋਇ ਨਾ ਸੂਝਈ, ਉਹਦੇ ਵਰਗਾ ਕੋਈ ਲੱਭਦਾ ਨਹੀਂ, ਸੁਝਈ ਅਰਥਾਤ ਲੱਭਦਾ ਨਹੀਂ। ਜੇ ਤਿਸ ਗੁਣ ਕੋਈ ਕਰੇ, ਕਹਿੰਦੇ ਤਾਂ ਕੋਈ ਲੱਭਦਾ ਨਹੀਂ ਹੈ, ਭਾਵੇਂ ਇੰਨੀ ਲੰਬੀ ਉਮਰ ਕਰ ਕਰ ਲਓ ਤੇ ਭਾਵੇਂ ਜਦੋਂ ਸ਼ੋਭਾ ਖੱਟ, ਇਹੋ ਜਿਹਾ ਕੋਈ ਲੱਭਦਾ ਹੀ ਨਹੀਂ ਹੈ।
ਜਿਹੜਾ ਨਿਰਗੁਣਾਂ 'ਚ ਗੁਣ ਪੈਦਾ ਕਰਦਾ ਹੈ ਤੇ ਗੁਣਵੰਤਿਆਂ ਨੂੰ ਹੋਰ ਗੁਣ ਦਿੰਦਾ, ਭਾਵ ਕਿ ਜਿਹਨਾਂ ਵਿੱਚ ਗੁਣ ਹੈ ਉਹਨਾਂ ਨੂੰ ਹੋਰ ਗੁਣ ਦਿੰਦਾ। ਇਹੋ ਜਿਹਾ ਕੋਈ ਹੋ ਨਹੀਂ ਸਕਦਾ ਪਰਮਾਤਮਾ ਤੋਂ ਬਗੈਰ। ਅਸੀਂ ਕਿਸੇ ਨੂੰ ਗੁਣ ਨਹੀਂ ਦੇ ਸਕਦੇ ਕਿਉਂਕਿ ਅਸੀਂ ਅਸੀਂ ਐਕਚੁਅਲ 'ਚ ਨਿਰਗੁਣ ਹਾਂ। ਠੀਕ ਹੈ। ਸੋ ਇਹ ਸੀ ਅੱਜ ਦੇ ਵਿਚਾਰ ਜੋ ਆਪ ਸੰਗਤਾਂ ਨਾਲ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਸਾਂਝੀ ਕੀਤੀ। ਵਿਚਾਰ ਦੀ ਹਾਜ਼ਰੀ ਭਰਦੇ ਹਾਂ, ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਜੀ, ਮਾਫ ਕਰਨਾ। ਹੁਣ ਅਗਲੇ ਭਾਗ ਵਿੱਚ ਆਪਾਂ ਵਿਚਾਰਾਂਗੇ ਅੱਠਵੀਂ ਪੌੜੀ ਸੁਣਿਆ ਸਿੱਧ ਪੀਰ ਸੁਨਾਥ ਸੁਣਿਆ ਧਰਤ ਧਵਲ ਆਕਾਸ਼ ਵਾਲੀ। ਇਹ ਸੀ ਅੱਜ ਦੇ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।